ਟੁੱਟੇ ਰਿਸ਼ਤਿਆਂ ਦੀ ਗੂੰਜ। ਅਮਨ ਅਤੇ ਸੋਨੀਆ ਦੀ ਵਿਆਹ ਦੀ ਜ਼ਿੰਦਗੀ ਦੀ ਸ਼ੁਰੂਆਤ ਪਿਆਰ ਅਤੇ ਖੁਸ਼ੀਆਂ ਨਾਲ ਹੋਈ ਸੀ। ਦੋਵਾਂ ਨੇ ਵੱਡੇ-ਵੱਡੇ ਸੁਪਨੇ ਸੰਜੋਏ ਸਨ, ਇੱਕ ਦੂਜੇ ਦੇ ਨਾਲ ਜ਼ਿੰਦਗੀ ਦੇ ਹਰ ਪਲ ਨੂੰ ਖੁਸ਼ੀ ਬਣਾਉਣ ਦੇ। ਪਰ ਵਕਤ ਦੇ ਨਾਲ-ਨਾਲ ਰਿਸ਼ਤਿਆਂ ਵਿੱਚ ਛੋਟੀਆਂ-ਛੋਟੀਆਂ ਗਲਤਫ਼ਹਿਮੀਆਂ ਨੇ ਜਗ੍ਹਾ ਬਣਾਉਣੀ ਸ਼ੁਰੂ ਕਰ ਦਿੱਤੀ। ਅਮਨ ਅਕਸਰ ਕੰਮ ਵਿੱਚ ਵਿਅਸਤ ਰਹਿੰਦਾ ਤੇ ਸੋਨੀਆ ਨੂੰ ਅਜਿਹਾ ਲੱਗਦਾ ਜਿਵੇਂ ਉਹ ਉਸ ਲਈ ਪਹਿਲਾਂ ਵਰਗੀ ਮਹੱਤਵ ਨਹੀਂ ਰੱਖਦੀ। ਸੋਨੀਆ ਦੀਆਂ ਸ਼ਿਕਾਇਤਾਂ ਹੁਣ ਗੱਲਾਂ ਦੀ ਥਾਂ ਝਗੜਿਆਂ 'ਚ ਬਦਲ ਗਈਆਂ। ਦੋਵਾਂ ਦੇ ਵਿਚਕਾਰ ਇੱਕ ਅਣਕਹੀ ਦੂਰੀ ਬਣ ਗਈ। ਇੱਕ ਸ਼ਾਮ ਜਦੋਂ ਸੋਨੀਆ ਨੇ ਅਮਨ ਨੂੰ ਆਪਣੇ ਦਿਲ ਦੀ ਗੱਲ ਦੱਸਣ ਦੀ ਕੋਸ਼ਿਸ਼ ਕੀਤੀ, ਤਾਂ ਗੱਲਬਾਤ ਨੇ ਝਗੜੇ ਦਾ ਰੂਪ ਧਾਰ ਲਿਆ। ਦੋਵਾਂ ਨੇ ਗੁੱਸੇ ਵਿੱਚ ਇੱਕ ਦੂਜੇ ਨੂੰ ਕਹਿ ਦਿੱਤੀਆਂ ਉਹ ਗੱਲਾਂ ਜੋ ਕਦੇ ਨਹੀਂ ਕਹਿਣੀਆਂ ਚਾਹੀਦੀਆਂ ਸੀ। ਕਮਰੇ ਵਿੱਚ ਖਾਮੋਸ਼ੀ ਛਾ ਗਈ। ਉਹ ਰਾਤ ਦੋਵਾਂ ਲਈ ਸਭ ਤੋਂ ਵੱਧ ਭਾਰੀ ਸੀ। ਦਿਲ ਭਰੇ ਹੋਏ ਸਨ, ਪਰ ਅਹੰਕਾਰ ਨੇ ਦੋਵਾਂ ਨੂੰ ਇੱਕ ਦੂਜੇ ਕੋਲ ਆਉਣ ਤੋਂ ਰੋਕਿਆ। ਅਗਲੀ ਸਵੇਰ ਸੋਨੀਆ ਨੇ ਮੇਜ਼ 'ਤੇ ਇੱਕ ਚਿੱਠੀ ਛੱਡੀ: "ਅਸੀਂ ਦੋਵੇਂ ਇੱਕ ਦੂਜੇ ਨੂੰ ਸਮਝਣ ਦੀ ਥਾਂ ਦੂਰ ਹੋ ਗਏ ਹਾਂ, ਪਰ ਮੇਰਾ ਪਿਆਰ ਅੱਜ ਵੀ ਓਨਾ ਹੀ ਮਜ਼ਬੂਤ ਹੈ। ਜੇਕਰ ਤੂੰ ਵੀ ਇਹੀ ਮਹਿਸੂਸ ਕਰਦਾ ਹੈਂ, ਤਾਂ ਇੱਕ ਨਵੀਂ ਸ਼ੁਰੂਆਤ ਕਰੀਏ।" ਜਦੋਂ ਅਮਨ ਨੇ ਚਿੱਠੀ ਪੜ੍ਹੀ, ਉਸ ਦੀਆਂ ਅੱਖਾਂ ਭਰ ਆਈਆਂ। ਉਸ ਨੇ ਸੋਨੀਆ ਨੂੰ ਫ਼ੋਨ ਕੀਤਾ। ਦੋਵਾਂ ਨੇ ਫਿਰ ਗੱਲਬਾਤ ਕੀਤੀ। ਆਪਣੇ ਅਹੰਕਾਰ ਨੂੰ ਪਿੱਛੇ ਛੱਡ ਕੇ। ਕਈ ਵਾਰੀ ਰਿਸ਼ਤਿਆਂ ਵਿੱਚ ਦੂਰੀਆਂ ਆਉਂਦੀਆਂ ਹਨ, ਪਰ ਜੇ ਦਿਲ ਸੱਚੇ ਹੋਣ ਤਾਂ ਉਹਨਾਂ ਨੂੰ ਮੁੜ ਜੋੜਨ ਲਈ ਸਿਰਫ਼ ਇੱਕ ਕਦਮ ਚਾਹੀਦਾ ਹੈ। ਸਿੱਖਿਆ: ਪਿਆਰ ਅਤੇ ਵਿਸ਼ਵਾਸ ਨਾਲ ਹਰ ਰਿਸ਼ਤਾ ਠੀਕ ਕੀਤਾ ਜਾ ਸਕਦਾ ਹੈ। ਅਹੰਕਾਰ ਨੂੰ ਪਿੱਛੇ ਛੱਡੋ, ਕਿਉਂਕਿ ਰਿਸ਼ਤੇ ਅਹੰਕਾਰ ਨਾਲ ਨਹੀਂ, ਦਿਲ ਨਾਲ ਬਣਾਏ ਜਾਂਦੇ ਹਨ।